ਹਾਲੇ ਤੱਕ ਕੋਈ ਨਹੀਂ ਪਹੁੰਚਿਆ।
ਓਕੇ।
ਤੇ ਹਾਰ ਕੇ ਮੈਂ ਸੰਦੀਪ ਨੂੰ ਫੋਨ ਲਾਇਆ।
ਕਿੰਨਾ ਟਾਈਮ ਹੋ ਗਿਆ ਲਗਭਗ?
ਇਹਨੂੰ ਲਗਭਗ 20 ਮਿੰਟ ਹੋ ਗਏ।
ਹਾਂਜੀ।
20 ਮਿੰਟ ਹੋ ਗਏ।
ਓਕੇ, ਠੀਕ ਹੈ ਜੀ। ਇਹ ਅੱਗ ਸਿਲੰਡਰ।
ਵੀਰ ਕਮਲ ਜੀ।
ਕੀ ਗੱਲ ਕੀ ਹੋ ਗਈ ਸੀ?
ਇਹ ਬਸ ਸਬਜ਼ੀ ਬਣ ਰਹੀ ਸੀਗੀ।
ਅੱਛਾ ਜੀ। ਤੇ ਲੀਕੇਜ ਦਾ ਪਤਾ ਨਹੀਂ ਲੱਗਿਆ ਸੀ?
ਪਤਾ ਨਹੀਂ ਲੱਗਿਆ ਜੀ।
ਤੇ ਜਦੋਂ ਅੱਗ ਲੱਗੀ ਫਿਰ ਕੀ ਕੀਤਾ ਤੁਸੀਂ?
ਹੈ ਜੀ?
ਜਦੋਂ ਅੱਗ ਲੱਗੀ ਤੁਹਾਨੂੰ ਪਤਾ?
ਮੈਂ ਤਾਂ ਖੇਸ ਪਾਇਆ ਉੱਪਰ, ਬੋਰੀਆਂ ਪਾਈਆਂ।
ਅੱਛਾ ਜੀ।
ਬੋਰੀਆਂ ਪਾਈਆਂ, ਖੇਸ ਪਾਇਆ ਜੀ, ਪਾਣੀ ਪਾਇਆ ਉੱਪਰ।
ਨਹੀਂ
ਗਿੱਲਾ ਕਰਕੇ ਯਾਨੀ ਕਿ ਬੋਰੀਆਂ ਪਾਈਆਂ ਜੀ ਪਹਿਲਾਂ, ਫਿਰ ਖੇਸ ਵੀ ਪਾਏ।
ਟੀਮ ਦਾ ਬਹੁਤ ਬਹੁਤ ਧੰਨਵਾਦ, ਮੇਰੇ ਛੋਟੇ ਵੀਰ ਸੰਦੀਪ ਦਾ, ਠੀਕ ਹੈ, ਜਿਨ੍ਹਾਂ ਨੇ ਇਸ ਟਾਈਮ ਆ ਕੇ ਸਾਡੀ ਮਦਦ ਕਰੀ।
ਪੂਰੀ ਮਦਦ
ਇੱਕ ਬਹੁਤ ਮਤਲਬ ਕਿ ਵੀ ਇਹ ਹਾਦਸਾ ਹੋ ਸਕਦਾ ਸੀਗਾ, ਇੱਕ ਪਰਿਵਾਰ ਬਲਕਿ ਵੀ ਮੁਹੱਲੇ ਦੇ ਵਿੱਚ ਇਸ ਤਰ੍ਹਾਂ ਇੱਕ ਸਿਲੰਡਰ ਨੂੰ ਅੱਗ ਲੱਗਣੀ। ਮੈਂ ਫੋਨ ਕਰ ਰਿਹਾ ਅੱਧੇ ਘੰਟੇ ਤੋਂ, ਕੋਈ ਫਰਕ ਨਹੀਂ ਇਹਨਾਂ ਨੂੰ ਚੱਕ ਰਿਹਾ, ਕੋਈ ਇਨਕੁਆਇਰੀ ਨਹੀਂ ਹੋ ਰਹੀ। ਸਿਰਫ ਸੰਦੀਪ ਨੇ ਮੇਰਾ ਫੋਨ ਚੱਕਿਆ। ਸੋ ਜਸਟ ਮੇਰਾ ਬੇਟਾ ਆਇਆ, ਉਹ ਸਿਲੰਡਰ ਲੈ ਕੇ ਆਇਆ ਪੰਪ ਤੋਂ।
ਠੀਕ ਹੈ ਜੀ।
ਉਹਨੇ ਆਉਣ ਸਾਰ ਬਲਕਿ ਮੇਰੇ ਬੇਟੇ ਨੇ ਇਸ ਨੂੰ ਕੰਟਰੋਲ ਕੀਤਾ। ਸੋ ਮੈਂ ਮੇਰੇ ਬੇਟੇ ਦਾ thanks ਕਰਦਾ ਤੇ ਆ ਮੇਰਾ ਬੇਟਾ ਹੈ ਰਮਨਦੀਪ ਸਿੰਘ, ਇਹ ਸਿਲੰਡਰ ਲੈ ਕੇ ਆਇਆ, ਇਹਨੇ ਹੱਥ ਪਾਇਆ। ਤੇ ਸੋ ਮੈਂ ਸਾਰੇ ਮੀਡੀਆ ਦਾ ਧੰਨਵਾਦ ਕਰਦਾ ਤੇ
ਆਇਆ ਹੁਣ ਮੌਕੇ
ਰਮਨ ਜੀ, ਤੁਸੀਂ ਸਿਲੰਡਰ ਲੈ ਕੇ ਅੱਗ ਬੁਝਾ, ਤੁਹਾਨੂੰ ਡਰ ਨਹੀਂ ਲੱਗਿਆ ਅੰਦਰ?
ਵੀਰ ਆ ਗਏ ਸਾਰੇ।
ਨਹੀਂ, ਡਰ ਤਾਂ ਕਾਹਦਾ ਹੀ, ਉਹ ਤਾਂ ਨਾਰਮਲ।
ਬਈ ਅੱਗ ਲੱਗੀ, ਸਾਰੇ ਡਰੀ ਆ ਗਏ ਸੀ ਅਸੀਂ ਵੀ ਫਟ ਨਾ ਜਾਵੇ।
ਜੇ ਫਟ ਜਾਂਦਾ ਫਿਰ ਸਾਰਿਆਂ ਦੀ ਜਾਨਾਂ ਜਾਂਦੀਆਂ ਜੀ।
ਤੇ ਤੁਸੀਂ ਬਹੁਤ ਹਿੰਮਤ ਕਰੀ ਹੈ ਨਾ, ਅੰਦਰ ਗਏ ਸਿੱਧੇ ਬੇਖੌਫ ਹੋ ਕੇ।
ਹਾਂਜੀ ਹਾਂਜੀ, ਜ਼ਰੂਰ ਜੀ।
ਸ਼ੇਰਾਂ ਦੇ ਪੁੱਤ ਸ਼ੇਰ ਹੁੰਦੇ।
ਐ ਸ਼ਾਬਾਸ਼।
ਬਹੁਤ ਬਹੁਤ thanks ਮੇਰਾ ਸੰਦੀਪ ਸਹਾਰਾ ਜੀ ਦਾ, ਜਿਨ੍ਹਾਂ ਨੇ ਮੇਰੀ ਦੂਜੀ ਕਾਲ ਨਹੀਂ ਮੈਨੂੰ ਹੋਣ ਦਿੱਤੀ।
ਲਾਈਟ ਜਗਾ ਦਿਓ ਦੂਸਰੀ।
ਜਦੋਂ ਮੈਨੂੰ ਕਾਲ ਕੀਤੀ, ਸੰਦੀਪ ਜੀ ਆ ਐਕਸੀਡੈਂਟ ਹੋ ਰਿਹਾ ਹੈ। ਸੋ ਸਮਥਿੰਗ ਮੇਰੇ ਕੋਲੇ ਵੀਰੇ 5 ਮਿੰਟ ਚ ਆਇਆ, ਨਾ ਕਿ ਪੰਜਾਬ ਪੁਲਿਸ ਆਈ, ਨਾ ਕਿ ਫਾਇਰ ਬ੍ਰਿਗੇਡ ਆਈ, ਮੇਰੇ ਵੀਰ ਸੰਦੀਪ ਦਾ। ਸੋ ਤੁਹਾਡੀ ਹੈਲਪ ਦੇ ਬਾਅਦ ਇੱਕ ਵੱਡਾ ਹਾਦਸਾ ਤੋਂ ਟਲ ਗਿਆ, ਬਹੁਤ ਵੱਡਾ, ਜੋ ਕਿ ਅਸੀਂ ਘਰਾਂ 'ਚ ਰਹਿੰਦੇ ਆ, ਸਿਲੰਡਰ ਫਟ ਜਾਂਦਾ, ਪਤਾ ਨਹੀਂ ਕਿੰਨਾ ਜਾਨੀ ਨੁਕਸਾਨ ਹੋਣਾ ਸੀ। ਸੋ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਵੀ ਇੱਥੇ ਮਿਹਨਤ ਕਰੀ ਆ ਕੇ।